ਦੋ ਕਵਿਤਾਵਾਂ। ਹੋਵੇ ਨਾ ਕਤਲ ਕਦੇ ਕਿਸੇ ਦੀ ਜ਼ਮੀਰ ਦਾ, ਮਿਟ ਜਾਏ ਪਾੜਾ ਜੇ ਗਰੀਬ ਤੇ ਅਮੀਰ ਦਾ। ਹੋਵੇ ਨਾ ਕਤਲ ਕਦੇ ਕਿਸੇ ਦੀ ਜ਼ਮੀਰ ਦਾ, ਮਿਟ ਜਾਵੇ ਪਾੜਾ ਜੇ ਗਰੀਬ ਤੇ ਅਮੀਰ ਦਾ। ਕਿਸੇ ਤੇ ਕੋਈ ਬੋਝ ਬਣੇ ਨਾ, ਹਰ ਕੋਈ ਕਰਕੇ ਖਾਵੇ। ਅਣਖ ਦੀ ਜ਼ਿੰਦਗੀ ਜੀਵੇ, ਕਿਸੇ ਦਾ ਦਿਲ ਨਾ ਕੋਈ ਦੁਖਾਵੇ। ਸਭ ਦੀਆਂ ਇੱਕੋ ਲੋ ਸਭ ਦੀਆਂ ਇੱਕੋ ਲੋੜਾਂ, ਰੋਟੀ, ਮਕਾਨ ਅਤੇ ਕੱਪੜਾ ਸਰੀਰ ਦਾ। ਹੋਵੇ ਨਾ ਕਤਲ ਕਿਸੇ ਦੀ ਜ਼ਮੀਰ ਦਾ, ਮਿਟ ਜਾਏ ਪਾੜਾ ਜੇ ਅਮੀਰ ਤੇ ਗਰੀਬ ਦਾ। ਜਿੰਨੀ ਵੀ ਹੈ ਸਾਡੇ ਦੇਸ਼ ਦੀ ਕੁੱਲ ਆਬਾਦੀ ਸਾਰੀ, ਜਿੰਨਾ ਵੀ ਸਰਮਾਇਆ ਉਹਦੇ ਵਿੱਚ ਸਭ ਦੀ ਹਿੱਸੇਦਾਰੀ। ਕਿਸੇ ਕੋਲ ਥਾਂ ਨਹੀਂ ਬਹਿਣ ਨੂੰ, ਕੋਈ ਹੈ ਮਾਲਕ ਜਗੀਰ ਦਾ। ਮਿਟ ਜਾਏ ਪਾੜਾ ਜੇ ਗਰੀਬ ਤੇ ਅਮੀਰ ਦਾ, ਹੋਵੇ ਨਾ ਕਤਲ ਕਿਸੇ ਦੀ ਜ਼ਮੀਰ ਦਾ। ਜਾ ਕੇ ਵੇਖੋ ਵਿੱਚ ਵਿਦੇਸ਼ਾਂ ਰਾਸ਼ਟਰਪਤੀ ਕੰਮ ਕਰਦਾ, ਖੁੱਲ੍ਹੇ ਆਮ ਲੋਕਾਂ ਵਿੱਚ ਫਿਰਦਾ, ਨਹੀਂ ਕਿਸੇ ਤੋਂ ਡਰਦਾ। ਸਾਡੇ ਜ਼ੈਡ ਸਿਕਿਉਰਿਟੀ ਲੈ ਕੇ ਤੁਰਦੇ, ਸਾਇਰਨ ਕੰਨਾਂ ਨੂੰ ਚੀਰਦਾ। ਮਿਟ ਜਾਵੇ ਪਾੜਾ ਜੇ ਗਰੀਬ ਤੇ ਅਮੀਰ ਦਾ। ਗੁਰਾਂ ਦਿੱਤਾ ਸੰਧੂ ਸੱਤਾ ਤੇ ਕਾਬਜ ਧਨੀ ਲੋਕਾਂ ਦਾ ਰਹਿੰਦਾ। ਗੁਰਾਂ ਦਿੱਤਾ ਸੰਧੂ ਸੱਤਾ ਤੇ ਕਾਬਜ ਧਨੀ ਲੋਕਾਂ ਦਾ ਰਹਿੰਦਾ। ਗਰੀਬ ਵਿਚਾਰਾ ਤਾਂ ਭਿਖਾਰੀ ਬਣ ਕੇ ਆਟਾ ਦਾਲ ਲੈ ਲੈਂਦਾ। ਉਹਦਾ ਉਹ ਸੋਚਦਾ ਇਹ ਕਸੂਰ ਹੈ ਸਾਡੀ ਤਕਦੀਰ ਦਾ। ਹੋਵੇ ਨਾ ਕਤਲ ਕਦੇ ਕਿਸੇ ਦੀ ਜ਼ਮੀਰ ਦਾ, ਮਿਟ ਜਾਏ ਪਾੜਾ ਜੇ ਅਮੀਰ ਤੇ ਗਰੀਬ ਦਾ। ਅੱਜ ਦੀ ਤੇਜ਼ ਜ਼ਿੰਦਗੀ ਦੇ ਵਿੱਚ ਐਕਸੀਡੈਂਟ ਬਹੁਤ ਹੁੰਦੇ ਹੈ। ਹਰ ਕੋਈ ਚਾਹੁੰਦਾ ਇੱਕ ਦੂਜੇ ਤੋਂ ਅੱਗੇ ਨਿਕਲ ਜਾਵਾਂ, ਪਤਾ ਲੱਗੇ ਜਦੋਂ ਵਾਪਰ ਜਾਂਦੀਆਂ ਦਰਦਨਾਕ ਘਟਨਾਵਾਂ। ਨਿੱਤ ਹਾਦਸੇ ਹੁੰਦੇ ਨਿੱਤ ਹਾਦਸੇ ਹੁੰਦੇ ਅਸੀਂ ਪੜ੍ਹਦੇ ਨਿੱਤ ਅਖਬਾਰਾਂ ਦੇ। ਇੱਕ ਗੱਡੀ ਵਿੱਚ ਮਰ ਜਾਂਦੇ ਸਾਰੇ ਜੀਅ ਪਰਿਵਾਰਾਂ ਦੇ। ਨਵੀਂ ਪੀੜ੍ਹੀ ਤਾਂ ਕੋਈ ਨਹੀਂ ਚਾਹੁੰਦੀ ਹੌਲੀ ਗੱਡੀ ਚਲਾਵਾਂ, ਪਤਾ ਲੱਗੇ ਜਦੋਂ ਵਾਪਰ ਜਾਂਦੀਆਂ ਦਰਦਨਾਕ ਘਟਨਾਵਾਂ। ਖੱਬਾ ਸੱਜਾ ਨਾ ਵੇਖਣ, ਤੁਰ ਪੈਣ ਜਿੱਧਰ ਵੀ ਰਾਹ ਮਿਲਦਾ, ਅਤੇ ਬੇਨਿਯਮੀਆਂ ਵੇਖ ਕੇ ਹਰ ਮੁਸਾਫਰ ਦਾ ਦਿਲ ਹਿੱਲਦਾ। ਦਾਰੂ ਦੇ ਘੁੱਟ ਹੋਣ ਡਰਾਈਵਰ ਦਾਰੂ ਦੇ ਗੁੱਟ ਹੋਣ ਡਰਾਈਵਰ ਫਿਰਦੇ ਵਿੱਚ ਵਿਆਹਾਂ, ਪਤਾ ਲੱਗੇ ਜਦੋਂ ਵਾਪਰ ਜਾਂਦੀਆਂ ਦਰਦਨਾਕ ਘਟਨਾਵਾਂ। ਦਿਨ ਰਾਤ ਨਾ ਵੇਖੇ ਕੋਈ, ਗੱਡੀਆਂ ਫਿਰਨ ਭਜਾਈ। ਇਸ ਕਰਕੇ ਹੋਣ ਹਾਦਸੇ, ਨੀਂਦ ਕਈਆਂ ਨੂੰ ਆਈ। ਕਈ ਸੈਂਕੜੇ ਦੂਰ ਘਰਾਂ ਤੋਂ ਕਹਿਣ ਘਰੇ ਨੂੰ ਘਰ ਨੂੰ ਜਾਵਾਂ, ਪਤਾ ਲੱਗੇ ਜਦੋਂ ਵਾਪਰ ਜਾਂਦੀਆਂ ਦਰਦਨਾਕ ਘਟਨਾਵਾਂ। ਥੋੜ੍ਹੀ ਜਿਹੀ ਅਣਗਹਿਲੀ ਦੇ ਨਾਲ ਵੱਡਾ ਕਾਰਾ ਕਰਕੇ ਦੂਜੀ ਗਲਤੀ ਛੱਡ ਕੇ ਭੱਜਣਾ, ਸਜ਼ਾ ਹੋਣ ਤੋਂ ਡਰ ਕੇ। ਫਰਜ਼ ਤਾਂ ਬਣਦਾ ਕੋਸ਼ਿਸ਼ ਕਰਕੇ ਉਹਦੀ ਜਾਨ ਬਚਾਵਾਂ, ਪਤਾ ਲੱਗੇ ਜਦੋਂ ਵਾਪਰ ਜਾਂਦੀਆਂ ਦਰਦਨਾਕ ਘਟਨਾਵਾਂ। ਘਟਨਾ ਘਟਣ ਤੋਂ ਸਿੱਖਦੇ ਨਹੀਂ, ਕਹਿੰਦੇ ਸੀ ਇਹ ਹੋਣਾ। ਘਟਨਾ ਘਟਣ ਤੋਂ ਸਿੱਖਦੇ ਨਹੀਂ, ਕਹਿੰਦੇ ਸੀ ਇਹ ਹੋਣਾ। ਜਿਸ ਤਰ੍ਹਾਂ ਲਿਖੀ ਮੌਤ ਬੰਦੇ ਦੀ, ਉਸੇ ਤਰ੍ਹਾਂ ਹੀ ਆਉਣਾ। ਗੁਰਾਂ ਦਿੱਤਾ ਸੋਚੇ ਇਹ ਮੂਰਖਾਂ ਨੂੰ ਕਿਵੇਂ ਸਮ ਸਮਝਾਵਾਂ। ਦਰਦਨਾਕ ਘਟਨਾਵਾਂ, ਹਰ ਕੋਈ ਚਾਹੁੰਦਾ ਇੱਕ ਦੂਜੇ ਤੋਂ ਅੱਗੇ ਨਿਕਲ ਜਾਵਾਂ। ਪਤਾ ਲੱਗੇ ਜਦੋਂ ਵਾਪਰ ਜਾਂਦੀਆਂ ਦਰਦਨਾਕ ਘਟਨਾਵਾਂ।